ਕੋਈ ਨਾ ਜੀ ਕੋਈ ਨਾ ਜੀ ਸਰਕਾਰ ਦੀ ਟੱਕੇ ਸ਼ਾਈ ਆ ਜਿਹੜਾ ਵੀਡੀਓ ਵਿਖਾਈਆ ਆ ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੈਣ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਪਤਲਾਹਟ ਵੇਖੋ ਔਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਸਮਾਨ ਸਿਆ ਆ ਖਲੋਤਾ ਜੀ ਤੇ ਕੀਕਾਂ ਤੇਰੀਆਂ ਵੀ ਘਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮੈਨਾਂ ਨਹੀਂ ਜਾਣੀ ਕਿੰਨੇ ਜਣੇ ਇੱਧਰ ਇੱਧਰ ਆਜਾ ਆ ਇੱਧਰ ਆ ਇਹ ਕਿਰਾਂ ਆ ਮੈਂ ਆ ਲੋਕ ਮੈਨੂੰ ਮੇਰੇ ਨਾਲ ਹੀ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਈ ਇੱਥੇ ਸਾਨੂੰ ਪਿਸ਼ਾਬ ਕਰਨ ਤੱਕ ਵੀ ਜਾਣ ਆ ਇਹਦੀ ਰਿਕਾਰਡਿੰਗ ਕਰੀ ਮਾਰਾ ਸਾਨੂੰ ਪਾਣੀ ਪੀਣ ਤਾਂ ਨਹੀਂ ਜਾਣ ਹੈਂਡੀਕੈਪ ਬੰਦਾ ਜੀ ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪਣੇ ਕਿਸੇ ਦੀ ਬੱਤੀ ਨਹੀਂ ਡਾਕਟਰੀ ਜੀ ਆਹ ਇਤਰਾ ਟਿਸ਼ੂ ਟਿਪੀ ਸਭ ਨਾ ਕਰਦਾ ਇਤਰਾ ਮੈਂ ਤਾਂ ੱਟਕਾ ਨਹੀਂ ਕਰਾ ਬਹੁਤ ਕਰ ਲਿਖ ਰਿਹਾ ਬਹੁਤ ਇੱਕ ਮਿੰਟ ਇੱਕ ਮਿੰਟ ਮਨ ਲਓ ਰੋਡੀ ਮਨ ਲਓ ਰੋਡੀ